ਲੈ ਮੈਡਮ ਦੇਖ ਲਾ ਕਿਵੇਂ ਕਾਲੀਆਂ ਐਨਕਾਂ ਲਾ ਕੇ ਸਾਰਾ ਦਿਨ ਮੋਬਾਈਲ ਹੀ ਦੇਖੀ ਜਾਂਦੀ ਐ। ਉਹ ਕਿ ਮੈਂ ਤਾਂ ਅੱਖਾਂ ਦੀ ਦਵਾਈ ਲਿਆਈ ਆ। ਐ ਜੇ ਤੇਰੇ ਅੱਖਾਂ ਨੂੰ ਕੀ ਹੋਇਆ ਹੈ? ਅੱਖਾਂ ਤਾਂ ਹਰੇਕ ਦਿਨ ਮੇਰੇ ਕਿਹੜਾ ਦੁਖਦੀਆਂ ਨਹੀਂ, ਮੇਰੀਆਂ ਬਥੇਰੇ ਦੁਖਦੀਆਂ। ਪਾਲੀ, ਚਾਹ ਪੀ ਲੈ ਭੈਣੇ, ਚਾਹ ਬਣੀ ਪਈ ਐ ਤੇ ਫਿਰ ਮੱਝਾਂ ਨੂੰ ਸੰਨੀ ਪਾਉਣੀ ਐ।
ਅੱਛਾ।
ਹਾਂ।
ਕਿਆ ਮੱਝਾਂ ਨੂੰ ਸੰਨੀ ਮੈਥੋਂ ਤਾਂ ਕੋਈ ਪੈਂਦੀ ਨਹੀਂ ਪਾਇਆ, ਮੇਰੇ ਤਾਂ ਅੱਖਾਂ ਦੁਖੀ ਜਾਂਦੀਆਂ।
ਨਾ ਕੀ ਹੋਇਆ ਤੇਰੀਆਂ ਅੱਖਾਂ ਨੂੰ?
ਆਹ ਦੇਖ ਐਨਕ ਲਾਈ ਬੈਠੀ, ਤੈਨੂੰ ਪਤਾ ਨੀ ਲੱਗਦਾ?
ਐ ਕਰ, ਚਾਹ ਬਣੀ ਫਿਰ ਚਾਹ ਵੀ ਘੁੱਟ ਪੀ ਲਾ।
ਤੈਨੂੰ ਪਤਾ ਤਾਂ ਹੈ ਵੀ ਮੈਂ ਚਾਹ ਨਹੀਂ ਪੀਂਦੀ, ਵੀ ਮੈਂ ਦੁੱਧ ਪੀਨੀ ਆ।
ਨਾ ਗੱਲਾਂ ਕਿਹੜੀਆਂ ਕਰਦੀ ਐ ਕੁੜੇ? ਸੰਨੀ ਰਲਾਉਣ ਵੇਲੇ ਤਾਂ ਤੇਰੇ ਹੱਥ ਮੈਲੇ ਹੁੰਦੇ ਤੇ ਤੂੰ ਕਹਿੰਦੀ ਮੇਰੀਆਂ ਅੱਖਾਂ ਖਰਾਬ ਐ। ਉਹ ਕਿ ਮੈਂ ਸੰਨੀ ਨਹੀਂ ਰਲਾ ਸਕਦੀ, ਹੱਥ ਪਈ।
ਤਾਂ ਹੀ ਤਾਂ ਫਿਰ ਮੈਂ ਕਾਲੀ ਐਨਕ ਲਾਈ ਆ, ਅੱਖਾਂ ਦੁਖਦੀਆਂ ਤਾਂ।
ਨਾ ਫਿਰ ਮੈਂ ਲਾ ਕੇ ਲਿਆ ਕੇ ਲਾ ਲੈਣੀ ਕਾਲੀ ਐਨਕ ਤਾਂ ਮੈਂ ਵੀ ਲਾ ਕੇ ਬਹਿ ਜਾਂਦੀ ਹਾਂ, ਮੈਂ ਵੀ ਕਦੇ ਮੇਰੀਆਂ ਅੱਖਾਂ ਦੁਖਦੀਆਂ।
ਤੂੰ ਲਾ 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 ਫਿਰ ਰੀਸ ਨਹੀਂ ਕਰਨੀ ਚਾਹੀਦੀ।
ਹਾਂ, ਅੱਖਾਂ ਤਾਂ ਭੈਣੇ ਮੇਰੀਆਂ ਵੀ ਦੁਖਦੀਆਂ, ਮੇਰੇ ਵੀ ਦੁਖਦੀਆਂ ਨੇ। ਕੰਮ ਕਰਨ ਦੀ ਮਾਰੀ ਮੈਂ ਤੈਨੂੰ ਨਾ ਤੰਗ ਕਰਦੀ ਐ ਤੇ ਦੁੱਧ ਪੀਣ ਵੇਲੇ ਤਿੰਨ ਵੇਲੇ ਦੁੱਧ ਪੀਣੇ, ਜੇ ਇੱਕ ਵੇਲੇ ਚਾਹ ਪੀ ਲੇਂਗੀ ਕੀ ਕਾਲੀ ਹੋ ਜਾਏਗੀ?
ਸਾਡਾ ਘਰ ਚ ਕੁਛ ਨਹੀਂ ਵੀ ਮੈਂ ਦੁੱਧ ਨਹੀਂ ਪੀਣਾ, ਮੈਂ ਤਾਂ ਪੀਊਂਗੀ ਦੁੱਧ ਜਦ ਮੈਂ ਦੁੱਧ ਪੀਣੀ ਆ, ਪਹਿਲੇ ਦਿਨ ਤੋਂ ਦੁੱਧ ਪੀਂਦੀ ਆਈ ਆ।
ਘਰ 'ਚ ਤਾਂ ਫਿਰ ਸਭ ਦੀ ਐ ਭੈਣੇ, ਘਰ 'ਚ ਤਾਂ ਮੇਰਾ ਵੀ ਐ, ਮੇਰਾ ਕਿਹੜਾ ਹਿੱਸਾ ਨਹੀਂ ਤੇ ਤੂੰ ਤੇਰੇ ਕਰੀ ਐ।
ਤੂੰ ਦੁੱਧ ਪੀ ਲਿਆ ਕਰ ਫਿਰ, ਤੈਨੂੰ ਕਿਸ ਨੇ ਆਖਿਆ?
ਭੈਣੇ ਚੰਗਾ ਨਹੀਂ ਲੱਗਦਾ ਮੈਨੂੰ ਦੁੱਧ, ਮੇਰੇ ਤਾਂ ਲੰਘਦਾ ਨਹੀਂ।
ਜੇ ਫਿਰ ਤੈਨੂੰ ਨਹੀਂ ਚੰਗਾ ਲੱਗਦਾ, ਦੂਜੇ ਨੂੰ ਚੰਗਾ ਲੱਗਦਾ, ਦੂਜੇ ਤੋਂ ਪੀ ਲਈ। ਤੈਨੂੰ ਚਾਹ ਚੰਗੀ ਲੱਗਦੀ, ਤੂੰ ਚਾਹ ਪੀ ਲੈਣੀ, ਮੈਂ ਦੁੱਧ ਚੰਗਾ ਲੱਗਦਾ, ਦੁੱਧ ਪੀਣੀ ਆ।
ਆਹੋ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ, ਧੁੱਪੇ ਤਾਂ ਨਹੀਂ ਨਿਕਲਣਾ, ਦੁੱਧ ਪੀ ਪੀ ਕੇ ਬੈਠੀ ਚਿੱਟੀ ਹੋਈ ਜਾਂਦੀ ਅੰਦਰ ਵੜ ਕੇ।
ਤੇ ਚਿੱਟੀ ਤੂੰ ਹੋ ਜਾ, ਤੂੰ ਬਹਿ ਜਾ ਕਰ ਅੰਦਰ ਵੜ ਕੇ।
ਕਿੱਥੇ ਬਹਿ ਜਾ? ਮੈਂ ਮੱਝਾਂ ਨੂੰ ਸੰਨੀ ਪਾ ਕੇ ਆਉਣੀ ਐ, ਜਿਹੜੇ ਚਾਰ ਖੋਲੇ ਬੰਨ ਰੱਖੇ ਐ।
ਤੂੰ ਬਹਿ ਸੀ ਮੇਰੇ ਨਾਲ, ਮੈਂ ਤਾਂ ਸੰਨੀ ਤੂੰ ਕਰਿਆ, ਮੈਂ ਤਾਂ ਦੁੱਧ ਤੱਤਾ ਕਰਕੇ ਪੀਨੀ ਆ ਆਪਦਾ।
ਆਹੋ ਪ੍ਰਧਾਨ, ਤੂੰ ਤਾਂ ਕਰ ਲੈਂਦੀ ਐ ਟੋਪੀਆ ਦੁੱਧ ਦਾ ਤੱਤਾ, ਗਲਾਸ ਭਰਦੀ ਐ, ਪੀ ਲੈਂਦੀ ਐ, ਪਾਣੀ ਦੀ ਥਾਂ ਤੇ ਵੀ ਦੁੱਧ ਪੀਂਦੀ ਐ। ਉਹੀ ਗੱਲ, ਪੀ ਪੀ ਦੁੱਧ ਆਪ ਤਾਂ ਦੁੱਧ ਵਰਗੀ ਚਿੱਟੀ ਹੋਈ ਪਈ ਐ ਤੇ ਮੇਰਾ ਰੰਗ ਕਾਲਾ ਹੁੰਦਾ ਜਾਂਦਾ ਹੈਗਾ। ਮੈਂ ਦੱਸ ਕੀ ਕਰਾਂ, ਕੀ ਕਰਾਂ ਜੋ ਦੁੱਧ ਚੰਗਾ ਹੀ ਨਹੀਂ ਲੱਗਦਾ ਮੈਨੂੰ। ਤਾਂ ਹੁਣ ਕਰਕੇ ਆਉਣਾ ਪਊ ਜੱਬ ਖਾਨਾ, ਮੈਨੂੰ ਤਾਂ ਨੀਰਾ ਪਾ ਕੇ ਆਉਣਾ ਪਊ। ਆਪ ਦੋਨੇ ਭਰਾ ਜਾ ਕੇ ਖੇਤ ਹੀ ਬਹਿ ਨੇ, ਪਤਾ ਨਹੀਂ ਉੱਥੇ ਕੋਈ ਕੰਮ ਕਰਦੇ ਆ, ਉਹਨਾਂ ਨੇ ਗੱਲਾਂ ਮਾਰ ਕੇ ਮੁੜੇ ਨੇ, ਨੀਰੇ ਤੋਂ ਡਰਦੇ ਹੋ ਗਏ ਨੇ। ਚਾਰ ਮੈਸਾਂ ਬੰਨ ਰੱਖੀਆਂ, ਗੱਲ ਕੱਲੀ ਜਾਣੀ ਕਰਦੀ ਆ। ਤੇ ਆ ਪ੍ਰਧਾਨ ਦੇਖ ਲੈ, ਉਹ ਵੜ ਗਈ ਦੁੱਧ ਵੇਲੇ ਤਾਂ ਇਹਦੀਆਂ ਅੱਖਾਂ ਨਹੀਂ ਖਰਾਬ ਤੇ ਉਹਦੇ ਵੇਲੇ ਕੰਮ ਵੇਲੇ ਇਹਦੀਆਂ ਅੱਖਾਂ ਖਰਾਬ ਐ, ਨੀਰਾ ਪਾਉਣ ਵੇਲੇ। ਮੇਰਾ ਤਾਂ ਇੰਜ ਹੀ ਕਰਦਾ ਮੈਂ ਇਹਦੇ ਪਿੰਡ ਵਗ ਜਾਂ ਦਸ ਪੰਦਰਾਂ ਦਿਨ ਆਵਾਂ ਹੀ ਨਾ, ਫਿਰ ਪਤਾ ਲੱਗੇ ਇਹਨੂੰ ਕਿਵੇਂ ਪੈਂਦੀ ਹੁੰਦੀ ਐ ਸੰਨੀ।
ਲੈ ਮੇਰੇ ਦੁੱਧ ਤੇ ਵੀ ਲੱਗਦੀ ਹੈਗੀ ਵੀ ਤੂੰ ਦੁੱਧ ਵੀ ਨਾ ਪੀ, ਮੈਂ ਤਾਂ ਦੁੱਧ ਐਂ ਪੀਉ ਤੱਤਾ ਕਰਕੇ। ਚਲ ਆਹ ਤਾਂ ਵਧੀਆ ਕਾਲੀਆਂ ਐਨਕਾਂ ਦਾ ਬਹਾਨਾ, ਅੱਖਾਂ ਦੁਖਦੀਆਂ ਦਾ ਬਹਾਨਾ ਲਾ ਕੇ ਵਧੀਆ ਆਪਾਂ ਤਾਂ ਸੰਨੀ ਤੋਂ ਬਚੇ ਹੋਏ ਆ, ਦੁੱਧ ਪੀਣੇ ਤੱਤਾ ਕਰਕੇ। ਨਜ਼ਾਰੇ ਨਾਲ ਬਹਿ ਕੇ ਦੁੱਧ ਪੀਨੇ ਆ। ਚੱਲ ਮੰਜੇ ਤੇ ਬਹਿ ਕੇ ਪੀਵਾਂਗੇ ਦੁੱਧ ਆਰਾਮਦਾਰੀ ਨਾਲ, ਆਪੇ ਮੈਡਮ ਸੰਨੀ ਪਾਉਂਦੀ ਫਿਰੂਗੀ। ਦੁੱਧ ਤਾਂ ਪੀਣਾ ਹੀ ਆ ਹੁਣ, ਦੁੱਧ ਪੀਵਾਂਗੇ ਤਾਂ ਵਧੀਆ ਚਿੱਟੀ ਚਿੱਟੀ ਹੋਈ ਜਾਂਦੀ ਆ। ਲੈ ਆ ਜਵਾਕ ਜਾ ਵੀ ਪਤਾ ਨੀ ਕਿਹਨੇ ਸਿਖਾ ਕੇ ਭੇਜਿਆ ਹੋਊ, ਮੈਨੂੰ ਲੱਗਦਾ ਉਸਨੇ ਭੇਜਿਆ ਹੋਊ, ਚਲਾਕੋ ਨੇ ਸਿਖਾ ਕੇ ਮੈਨੂੰ ਨੀਰਾ ਪਾਉਣਾ ਪੈ ਗਿਆ, ਉਹ ਵੀ ਲੈ ਗਿਆ ਐਨਕਾਂ ਲਾ ਕੇ। ਲੈ ਹੁਣ ਕੀ ਬਹਾਨਾ ਮਾਰੂੰਗੀ, ਜੇ ਉਹਨਾਂ ਨੂੰ ਵੀ ਦ- ਪਤਾ ਲੱਗ ਗਿਆ, ਜੋ ਇਹਨੇ ਦੱਸਤਾ ਵੀ ਇਹ ਐਨਕਾਂ ਲਾਈ ਬੈਠੀ ਅੱਖਾਂ ਦੁਖਦੀਆਂ, ਹੁਣ ਲਾਹੀ ਬੈਠੀ ਐ, ਤੇ ਉਹ ਲੜਨਗੇ ਮੇਰੇ ਨਾਲ, ਲੜੂਗਾ ਕੇ। ਨਾਲੇ ਜੇ ਵੱਡੇ ਬਾਈ ਨੂੰ ਪਤਾ ਲੱਗ ਗਿਆ ਉਹ ਲੜੂ, ਭਾਈ ਸਹੁਰਗੇ ਤੂੰ ਇਹ ਕੀ ਕਰਦੀ ਐ? ਹੈਂ, ਤੇ ਕੀ ਕਰਾਂ, ਬੜੇ ਜੱਬ ਚ ਫਸੀ ਆਂ। ਚੱਲ ਦੁੱਧ ਦੁੱਧ ਪੀ ਕੇ ਨਾ ਫੇਰ ਫੜ ਕੇ ਲਿਆਉਂਗੀ ਐਨਕਾਂ ਉਹ ਤੋਂ ਜਵਾਕ ਜੇ ਤੋਂ, ਕਿਤੇ ਆ ਵੀ ਨਾ ਜਾਵੇ। ਜੇ ਆ ਗਈ ਤਾਂ ਕਹਿ ਦੂੰਗੀ ਦੋ ਮਿੰਟ ਲਾ ਕੇ ਰੱਖੀਆਂ ਸੀ, ਐਂ ਕਹਿ ਦੂੰਗੀ ਹਨਾ ਵੀ ਦੁੱਧ ਨਹੀਂ ਪੀਤਾ ਜਾਂਦਾ ਸੀ। ਚੱਲ ਆ ਜੂਗੀ ਤਾਂ ਕੋਈ ਬਹਾਨਾ ਮਾਰ ਦਾਂਗੇ।
ਹੋਰ ਬਈ ਫਿਰ
ਕੰਮ ਤਾਂ ਬਈ ਵਧੀਆ ਨਿਬੜ ਗਿਆ ਜੱਗੇ ਆਪਣਾ।
ਹੋਰ ਆਹ ਲਸਣ ਜੇ ਕੱਢਿਆ ਦਾ ਵਿਚਾਲੇ ਪਿਆ ਸੀਗਾ ਯਾਰ, ਮੈਂ ਕਿਹਾ ਚੱਲ ਗੁੱਡ ਜੇ।
ਉਹ ਯਾਰ ਕੰਮ ਤਾਂ ਰੋਜ਼ ਹੀ ਹੁੰਦੇ ਨੇ ਆਪਾਂ ਨੂੰ ਹਨਾ।
ਹਾਂ
ਆਹ ਦੇਖ ਲੈ ਹੁਣ ਚੱਜ ਦੀ ਜਾ ਕੇ ਚਾਹ ਬਣਵਾ ਕੇ ਪੀਵਾਂਗੇ। ਉਹ ਜਮਾਂ ਨਾ ਕਾਲੀ ਪੀਲੀ ਚਾਹ ਭੇਜਦੀਆਂ ਨੇ ਆਪਣੇ ਕੋਲ।
ਇਹੀ ਗ- ਮੈਂ ਮੈਂ ਤੈਨੂੰ ਆਹ ਗੱਲ ਕਹਿੰਦਾ ਸੀ, ਤੂੰ ਆਪ ਹੀ ਕਹਿਤੀ।
ਉਹ ਯਾਰ ਕੀ ਕਹਤਾ ਹੁਣ ਦੇਖ ਲੈ,
ਯਾਰ ਇਹਨਾਂ ਨੂੰ ਮੇਰੀ ਗੱਲ ਸੁਣ, ਹੁਣ ਤਾਂ ਦੁੱਧ ਕ- ਕ- ਹੁਣ ਤਾਂ ਸੁੱਖ ਨਾਲ ਦੁੱਧ ਵਾਧੂ ਹੈ।
ਹੁਣ ਮੇਰੀ ਗੱਲ ਸੁਣ, ਹੁਣ ਤਾਂ ਆਪਾਂ ਡੈਰੀ 'ਚ ਵੀ ਪਾਉਣੋਂ ਹਟ ਗਏ ਨਾ, ਡੈਰੀ 'ਚ ਪਾਉਣਾ ਉਹ ਦੁੱਧ ਫਿਰ ਜਾਂਦਾ ਕਿੱਧਰ ਹੈ?
ਹਾਂ ਕੀ ਪਤਾ ਯਾਰ ਕਿੱਧਰ ਜਾਂਦਾ ਹੈ ਇਹ।
ਚੱਜ ਦੀ ਚਾਹ ਨਹੀਂ ਬਣਾ ਕੇ ਭੇਜਦੀਆਂ, ਲੈ ਕਾਲੀ ਪੀਲੀ ਚਾਹ ਹੁਣੇ।
ਹਾਂ ਕਾਲੀ ਪੀਲੀ ਲਚਾ।
ਉਹ ਤਾਂ ਯਾਰ ਮੇਰੀ ਗੱਲ ਸੁਣ, ਉਹਦਾ ਹੀ ਉੱਥੇ ਬਗਾਨਾ ਬੰਦਾ ਆ ਜਾਂਦਾ ਕੋਈ ਕਿਤੇ ਕੋਲੇ, ਉਹ ਚਾਹ ਨੂੰ ਆਖਣ ਨੂੰ ਜੀ ਵੀ ਨਹੀਂ ਕਰਦਾ ਵੀ ਇਹੀ ਜੀ ਕਾਲੀ ਚਾਹ ਇਹਨਾਂ ਨੂੰ ਕੀ ਪਿਆਵਾਂਗੇ, ਅਗਲਾ ਕੀ ਕਹੂਗਾ ਵੀ ਮੈਨੇ ਇੰਨੀਆਂ ਤਾਂ ਯਾਰ ਮੱਝਾਂ ਰੱਖਦੇ ਆ, ਚਾਹ ਕਹੀ ਜੀ ਪੀ ਜਾਂਦੇ ਨੇ ਯਾਰ।
ਹਾਂ ਹਾਂ ਕੀ ਕਹੂਗਾ। ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਹੈਂ
ਇਹਨੂੰ ਕਹੀਏ ਅੱਜ ਵਾਣੀ ਨਹੀਂ ਕਹੇ ਹੁਣ ਬਣਾਓ ਚਾਹ, ਜੇ ਹੁਣ ਕਹੇ ਫਿਰ ਮਾਨ ਤਾਨ ਕਰਾਂਗੇ।
ਕਹਿਣਾ ਕੀ ਆ ਬਾਈ ਯਾਰ, ਨਾਲੇ ਤਾਂ ਚਾਹ ਬਣ ਵਧੀਆ ਬਣਵਾ ਕੇ ਪੀਵਾਂਗੇ ਤੇ ਨਾਲੇ ਇਹਨੂੰ ਅੱਜ ਖਿੱਚਾਂਗੇ ਜਾ ਕੇ ਵੀ ਐ ਕੋਈ ਰੋਜ਼ ਗੱਲ ਹੈ, ਹੈਂ ਰੋਜ਼ ਹੀ ਇਹੀ ਜੀ ਚਾਹ, ਰੋਜ਼ ਹੀ ਇਹੀ ਜੀ ਚਾਹ।
ਹਾਂ ਹਾਂ ਸਹੀ ਗੱਲ ਹੈ ਬਈ। ਆਪ ਧਰਦਾ ਬਈ ਫਿਰ ਮੈਂ ਇਧਰ,
ਹਾਂ ਮੈਂ ਕਰਦਾ ਕੋਈ ਨਹੀਂ ਹਰਪ੍ਰੀਤ ਨਾਲ ਗੱਲ।
ਤੂੰ ਕਰ ਗੱਲ ਬਈ।
ਲੈ ਪਾਣੀ ਵੀ ਧਰ ਦਿਆਂ ਮੱਝਾਂ ਨੂੰ, ਹੁਣ ਲੱਗਦੇ ਹੱਥ ਦੋ ਬਾਲਟੀਆਂ ਭਰ ਕੇ। ਕੋਈ ਗੱਲ ਦੋ ਤਿੰਨ ਤਾਂ ਦਰਵਾਜ਼ੇ 'ਚ ਬੈਠੀਆਂ ਹਲੇ, ਦੋ ਬੰਨਤੀਆਂ ਲਿਆ ਕੇ ਉਹ ਬਹਿ ਗਈਆਂ, ਉਹ ਕਿਹੜਾ ਖੜੀਆਂ ਹੁੰਦੀਆਂ ਗਈਆਂ ਨਹੀਂ, ਮੈਂ ਨੀਰੇ ਤੇ ਬੰਨਦਾ ਦੀ।
ਉਹ ਤੁਸੀਂ ਆਹ ਕੀ ਗੱਲ ਕਰਦੇ ਹੋਗੀਆਂ?
ਕੀ ਗੱਲ ਕਰਦੀਆਂ?
ਉਹ ਦੇਖ ਲੈ ਚਾਹ ਬਣਾਈ ਸੀ ਕੋਈ ਅੱਜ ਉਹ ਉਹ ਮੈਂ ਤੇ ਜੱਗੇ ਨੇ ਸ਼ਰਮਸ਼ਾਰ ਹੋ ਗਏ, ਪਤਾ ਨਹੀਂ ਕੋਈ ਇੱਥੇ ਰਾਹੀ ਪੰਧੀ ਜਾਂਦਾ ਕਿਸੇ ਨੂੰ ਚਾਹ ਫੜਾ ਦਿੰਦੇ ਆ, ਉਹ ਕਹਿਣ ਨੂੰ ਜੀ ਵੀ ਨਾ ਕਰੇ, ਇੰਨੀ ਕਾਲੀ ਚਾਹ, ਭੋਰਾ ਦੁੱਧ ਨਹੀਂ ਸੀ ਉਹਦੇ ਵਿੱਚ। ਦੁੱਧ ਦੁੱਧ ਜਾਂਦਾ ਕਿੱਧਰ ਆਪਣਾ?
ਨਾ ਮੈਂ ਫਿਰ ਮੈਂ ਦੁੱਧ ਕਿੱਥੋਂ ਪਾ ਦਿਆਂ? ਦੁੱਧ ਜਿਹੜਾ ਹੁੰਦਾ ਉਹ ਪੀ ਜਾਂਦੀ ਐ ਬਾਗੜ ਬਿੱਲੀ।
ਬਿੱਲੀ ਪੀ ਜਾਂਦੀ ਹੈ, ਉਹ ਟਾਕੀ ਟੁੱਕੀ ਲਾ ਕੇ ਰੱਖਿਆ ਕਰੋ, ਬਿੱਲੀ ਕਿਵੇਂ ਪੀ ਜੂਗੀ?
ਗੱਲ ਮੈਂ ਉਹ ਬਿੱਲੀ ਦੀ ਨਹੀਂ ਕਰਦੀ, ਉਹ ਤਾਂ ਆਪਣੀ ਬੱਗੀ ਬਿੱਲੀ ਪੀ ਗਈ।
ਆਪਣੇ ਲਈ ਬੱਗੀ ਬਿੱਲੀ ਉਹ ਗਈਆਂ।
ਆਹੋ, ਹਜੇ ਤੈਨੂੰ ਪਤਾ ਹੀ ਨਹੀਂ, ਪਾਲੀ ਦੀ ਗੱਲ ਕਰਦੀ ਐ ਮੈਂ।
ਅੱਛਾ ਅੱਛਾ ਪਾਲੀ ਦੀ ਗੱਲ ਕਰਦੀ ਐ।
ਆਹੋ ਹਾਂ,
ਉਹ ਲੈ ਪਾਲੀ ਫਿਰ ਐ ਕੋ ਦੁੱਧ ਕਿਉਂ ਪੀਂਦੀ ਹੈਗੀ?
ਲੈ ਚਾਹ ਉਹ ਪੀਂਦੀ ਹੀ ਨਹੀਂ, ਚਾਹ ਦੇ ਤਾਂ ਮੂੰਹ ਨਹੀਂ ਲਾਉਂਦੀ ਜਮਾ। ਉਹ ਤਾਂ ਮੈਨੂੰ ਕਹਿੰਦੀ, ਮੈਂ ਆਖਿਆ ਭੈਣੇ ਚਾਹ ਬਣੀ ਪਿਆ ਕਰ, ਚਾਹ ਪੀ ਲੈ ਤੇ ਆ ਜਾ ਆਪਾਂ ਨੀਰਾ ਪਾਈਏ।
ਉਹ
ਕਹਿੰਦੀ ਹੈ ਕਿ ਮੈਂ ਤਾਂ ਦੁੱਧ ਗਰਮ ਕਰਕੇ ਪੀਉਂਗੀ ਭੈਣੇ ਇੱਕ ਕੱਪ, ਮੈਂ ਤਾਂ ਚਾਹ ਪੀਂਦੀ ਨਹੀਂ, ਮੇਰਾ ਤਾਂ ਕਹਿੰਦੀ ਰੰਗ ਕਾਲਾ ਹੋ ਜੂ।
ਉਹ ਮੇਰੀ ਗੱਲ ਸੁਣ ਲੈ, ਮੈਨੂੰ ਪਤਾ ਹੈ ਦੁੱਧ ਤਾਂ ਉਹ ਪਹਿਲੇ ਦਿਨੋਂ ਪੀਂਦੀ ਹੈ, ਪਰ ਉਹ ਮਾੜਾ ਮੋਟਾ ਹੁਣ ਅਕਲ ਨੂੰ ਹੱਥ ਮਾਰੇ ਵੀ ਜਦੋਂ ਦੁੱਧ ਘੱਟ ਹੈ ਉਦੋਂ ਤਾਂ ਉਹ ਚਾਹ ਪੀ ਲੇ।
ਹਾਂ ਲੈ ਜਦੋਂ ਉਹ ਕਹਿੰਦੀ ਮੈਂ ਚਾਹ ਦੇ ਮੂੰਹ ਲਾਉਣੀ ਨਹੀਂ, ਮੈਂ ਪੀਣੀ ਹੀ ਨਹੀਂ ਚਾਹ। ਫਿਰ ਮੈਂ ਆਖਿਆ ਆ ਜਾ ਭੈਣੇ ਨੀਰਾ ਪਾ ਦਈਏ, ਬਾਕੀ ਚੱਲ ਸੰਨੀ ਰਲਾਏਗੀ ਦੋਨੇ ਭੈਣ, ਤਿੰਨ ਚਾਰ ਮੈਂ ਸਿਆਉਣੇ ਬੰਨਣੀਆਂ ਵੀ ਤੇ ਇਹਨਾਂ ਨੂੰ ਰਲਾਉਣਾ ਵੀ ਹੈ ਨੀਰਾ। ਮੈਨੂੰ ਕਹਿੰਦੀ ਭੈਣੇ ਮੇਰੀਆਂ ਤਾਂ ਹੋਈਆਂ ਪਈਆਂ ਅੱਖਾਂ ਖਰਾਬ ਤੇ ਮੈਥੋਂ ਨੀ ਨੀਰਾ ਪੈਂਦਾ, ਉਹਦਾ ਪਾ ਨਾ ਪਾ।
ਅੱਛਾ ਅੱਛਾ ਉਹ ਨੀਰਾ ਨੀਰਾ ਪਾਉਣ ਵੇਲੇ ਤਾਂ ਉਹਦੀਆਂ ਅੱਖਾਂ ਖਰਾਬ ਹੋ ਗਈਆਂ ਤੇ ਦੁੱਧ ਦੇਖ ਲੈ ਉਹ ਬਾਲ ਬਾਲ ਕੇ ਪੀ ਜਾਂਦੀ ਹੈ।
ਹਾਂ ਗੱਲ ਹੀ ਮੁਕਾਤੀ। ਆਹੋ ਅੱਖਾਂ ਦੁੱਧ ਤਾਂ ਉਹ ਸਾਰਾ ਪੀ ਜਾਂਦੀ, ਭਲਾ ਮੈਂ ਚਾਹ ਚ ਕਿੱਥੋਂ ਪਾਵਾਂ? ਜੇ ਮੈਂ ਉਹਨੂੰ ਨਹੀਂ ਰੱਖਦੀ ਫੇਰ ਲੜਾਈ ਕਰਦੀ, ਉਹ ਕਹਿੰਦੀ ਮੇਰਾ ਦੁੱਧ ਦਾ ਕੱਪ ਨਹੀਂ ਰੱਖਿਆ।
ਉਹ ਮਾੜਾ ਮੋਟਾ ਕਦੇ ਸੰਗ ਮੰਨ ਲੈ, ਕੋਈ ਅਕਲ ਨੂੰ ਹੱਥ ਮਾਰ ਲੈ, ਐਂ ਕੋ ਐਂ ਕੋ ਕਮਲੀ ਹੋਈ ਆ ਉਹ।
ਹਾਂ ਕਮੜੀ ਕਿਉਂ ਹੋਈ ਹੈ? ਬਸ ਹੁਣ ਜਿਵੇਂ ਕਰਦੀ ਹੈ ਕਰੀ ਜਾਂਦੇ, ਹੁਣ ਮੇਰੀ ਹਟਾਈ ਕਿਹੜਾ ਹਟਦੀ ਹੈ? ਤੂੰ ਬਾਈ ਨੂੰ ਕਹਿ ਕੇ ਦੇਖ ਲਈ ਜੱਗੇ ਨੂੰ।
ਉਹ ਅਸੀਂ ਇਕੱਠੇ ਤਾਂ ਹੁਣ ਆਏ ਆ, ਉਹ ਕਹਿੰਦਾ ਮੈਂ ਕਹੂੰਗਾ ਪਾਲੀ ਨੂੰ, ਮੈਂ ਕਿਹਾ ਚੱਲ ਮੈਂ ਹਰਪ੍ਰੀਤ ਨੂੰ ਕਹਿ ਦੇਣਾ, ਆਹੀ ਤਾਂ ਗੱਲ ਸੀਗੀ।
ਹਾਂ ਉਹ ਤੂੰ ਐਂ ਕਰ, ਦਰਵਾਜ਼ੇ 'ਚ ਬੈਠੀਆਂ ਦੋ ਮੈਸਾਂ ਦੋ ਖੋਲ ਕੇ ਲਿਆ, ਦੋ ਆ ਬੰਨ, ਉਹੀ ਗੱਲ ਖੋਲੇ ਤੇ ਚਾਰ ਬੰਨ ਰੱਖੇ ਹੈਗੇ, ਤੇ ਸਾਰਾ ਦਿਨ ਕਰਦੀ ਆ ਮੈਂ ਧੰਦਾ। ਪਸ਼ੂਆਂ 'ਚ ਮੈਨੂੰ ਫਸਰ ਕੇ ਗੋਹਾ ਮੈਂ ਸਿੱਟਣਾ, ਸੰਭਰਨਾ ਮੈਂ ਇਹਨਾਂ ਥੱਲਿਓ, ਭਾਂਡੇ ਮੈਂ ਧੋਣੇ, ਕੱਪੜੇ ਮੈਂ ਧੋਣੇ, ਕੱਲੀ ਬਸ ਰਸੋਈ 'ਚ ਖੜੀ ਆ, ਕੀ ਕਹਿਣਾ, ਦੋ ਗੁੱਲੀਆਂ ਭਾਵੇਂ ਥੱਪ ਦੇ।
ਉਹ ਉਹਦੀ ਗੱਲ ਇਹ ਚੰਗੀ ਗੱਲ ਨਹੀਂ, ਉਹ ਵਿਤਕਰੇ ਕਰਦੀ ਐ।
ਹਾਂ
ਆਪਾਂ ਤਾਂ ਦੇਖ ਲੈ ਕਾਲੀ ਪੀਲੀ ਚਾਹ ਪੀਂਦੇ ਆ, ਉਹ ਵੀ ਕੋਈ ਚੱਜ ਦੀ ਨਹੀਂ, ਉਹ ਦੁੱਧ ਹੀ ਵਾਲ ਵਾਲ ਪੀ ਜਾਂਦੀ ਐ। ਹੁਣ ਫਿਰ ਇਹਦਾ ਮਤਲਬ ਅੱਡ ਹੋਣ ਵਾਲੀਆਂ ਗੱਲਾਂ ਕਰਦੀ ਐ।
ਫਿਰ ਹੁਣ ਫਿਰ ਹੁਣ ਮੈਂ ਕੀ ਕਰਾਂ, ਮੈਂ ਕੀ ਕਰ ਸਕਦੀ ਆਂ ਦੱਸ ਮੈਨੂੰ? ਕੋਈ ਮੇਰਾ ਜ਼ੋਰ ਚੱਲਦਾ ਤੇ ਜੇ ਮੈਂ ਉਹਨੂੰ ਕਹਿਨੀ ਆ ਤਾਂ ਮੇਰੇ ਉਹ ਗੱਲ ਨੂੰ ਪੈਂਦੀ ਹੈ।
ਉਹ ਮੈਨੂੰ ਪਤਾ ਤਾਂ ਸੀਗਾ ਵੀ ਦੁੱਧ ਪੀਂਦੀ ਐ। ਮੈਂ ਕਿਹਾ ਚੱਲ ਹੁਣ ਤਾਂ ਅੱਜ ਕੱਲ੍ਹ ਤਾਂ ਆਪਾਂ ਡੇਅਰੀ 'ਚ ਪਾਉਣਾ ਦੁੱਧ ਹਟ ਗਏ, ਦੁੱਧ ਘੱਟ ਐ, ਹੁਣ ਤਾਂ ਮੈਂ ਕਿਹਾ ਚਾਹ ਪੀਂਦੀ ਉਹ, ਹੁਣ ਚਾਹ ਪੀ ਲਿਆ ਕਰ ਕਹਦੇ, ਜਾਂ ਜੇ ਦੁੱਧ ਨਹੀਂ ਹੁੰਦਾ।
ਹਾਂ ਹੂੰ ਫਿਰ ਹੁਣ ਜਦੋਂ ਦੇਖ ਮੇਰੀ ਹਟਾਈ ਤਾਂ ਉਹ ਹਟਦੀ ਨੀ, ਭਾਵੇਂ ਤਾਂ ਤੂੰ ਕਹਿ ਦੇ ਉਹਨੂੰ, ਭਾਵੇਂ ਕਹਿ ਦੇ ਬਾਈ, ਬਾਈ ਦਾ ਹੱਕ ਬਣਦਾ ਅਸਲ ਤਾਂ ਕਹਿਣ ਦਾ।
ਉਹ ਆਪੇ ਜੱਗਾ ਕਹੂਗਾ, ਮੈਂ ਕਹਿ ਕੇ ਉਹਦੇ ਨਾਲ ਕੀ ਉਹ ਲੈਣਾ ਹੈਗਾ, ਮੇਰੇ ਨਾਲ ਤਾਂ ਸਿਆਣੀ ਐ ਉਹ।
ਆਹੋ ਆਹੋ ਗੱਲ ਨੂੰ ਪਊਗੀ ਉਹ।
ਆਹੋ, ਐਵੇਂ ਹੋਰ ਲੜਾਈ ਵਧੂ ਆਪਣੇ ਘਰੇ।
ਹੂੰ ਲੜਾਈ ਤਾਂ ਵਧੂ ਵਧੂਗੀ।
ਪਾਲੀ ਆ ਉਰੇ ਆ,
ਹਾਂ, ਕੀ ਹੈ ਦੱਸ?
ਚਾਹ ਦੀ ਘੁੱਟ ਲਿਆ ਕਰਕੇ।
ਲੈ ਚਾਹ ਦੀ ਘੁੱਟ ਹੁਣ ਤਾਂ ਤੁਸੀਂ ਪੀਤੀ ਸੀਗੀ।
ਹੁਣ ਤਾਂ ਇਹ ਖੇਤ ਕ- ਆਏ ਬਹਿ ਤੈਨੂੰ ਬਹਿ ਬਹਿ।
ਹਾਂ,
ਮੇਰੀ ਗੱਲ ਸੁਣ, ਖੇਤ ਇਹ ਚਾਹ ਪੀਂਦੇ ਹੁੰਦੇ ਆ? ਜੇ ਹੁਣ ਉੱਥੇ ਕੋਲੇ ਗਵਾਂਢੀ ਕੰਮ ਧੰਦਾ ਕਰਦੇ ਫਿਰਦੇ ਨੇ, ਅਸੀਂ ਸਾਡੀ ਅਸੀਂ ਕਿਸੇ ਨੂੰ ਬੋਲ ਬੋਲ ਮਾਰ ਕੇ ਵੀ ਚਾਹ ਪੀ ਲੈ ਤੇ ਸਾਡੀ ਬੇਇੱਜ਼ਤੀ ਨਹੀਂ ਕਰਨਗੇ, ਆਖਣਗੇ ਸਾਡੇ ਤੁਹਾਡੇ ਦੁੱਧ ਨਹੀਂ ਆਖਣਗੇ।
ਅੱਛਾ, ਤੁਸੀਂ ਦੁੱਧ ਦੇ ਬਹਾਨੇ ਕੀ ਲੈਂਦੇ ਆ? ਇਹ ਦੁੱਧ ਦੇ ਬਹਾਨੇ ਮੇਰੇ ਮੇਰੇ ਦੁੱਧ ਤੇ ਲੱਗਦਾ ਵੀ ਇਹ ਕੱਪੀ ਦੁੱਧ ਕਿਉਂ ਪੀ ਲੈਂਦੀ ਆ।
ਯਾਰ ਲੱਗਦੇ ਨਹੀਂ, ਮੇਰੀ ਗੱਲ ਸੁਣ, ਮੈਂ ਤੈਨੂੰ ਕੋਈ ਦੁੱਧ ਬਾਰੇ ਨਹੀਂ ਕਹੀ, ਕਿੰਨਾ ਮਰਜ਼ੀ ਪੀਓ, ਗੱਲ ਕਰ ਚਾਹ ਤਾਂ ਚੱਜ ਦੀ ਬਣਾ ਲਓ।
ਚਾਹ ਫਿਰ ਮੈਂ ਤਾਂ ਬਣਾਉਂਦੀ ਨਹੀਂ, ਚਾਹ ਭੈਣ ਬਣਾਉਂਦੀ ਆ, ਮੈਂ ਤਾਂ ਦੁੱਧ ਦਿੱਤਾ ਕਰਕੇ ਪੀ ਲੈਂਦੀ ਆ।
ਫਿਰ ਹੋਰ ਕਿਹਨੇ
ਮੇਰੀ ਕੱਪੀ ਦੁੱਧ ਤੇ ਨਾ ਲੱਗੋ, ਜਦੋਂ ਮੈਂ ਦੁੱਧ ਹੀ ਪੀਂਦੀ ਆ ਦੁੱਧ ਹੀ ਪੀਉਂਗੀ ਮੈਂ ਤਾਂ।
ਦੁੱਧ ਹੀ ਪੀਉਂਗੀ? ਮੇਰੀ ਗੱਲ ਚਾਹ ਚ ਤਾਂ ਚੱਜ ਨਾਲ ਪੀ ਲਿਆ ਕਰ, ਪੀ ਤਾਂ ਲੈ, ਚਾਹ ਚ ਤਾਂ ਚੱਜ ਨਾਲ ਪਾ ਲਿਆ ਕਰੋ।
ਫਿਰ ਮੈਂ ਚਾਹ ਬਣਾਈ ਨਹੀਂ, ਭੈਣ ਬਣਾਉਂਦੀ ਆ ਚਾਹ ਤਾਂ। ਉਹ ਤਾਂ ਬਾਈ ਨੂੰ ਕਹੇ ਵੀ ਭੈਣ ਨੂੰ ਕਹੂਗਾ।
ਭੈਣ ਜਾ ਫਿਰ ਹੁਣ ਬਣਾ ਕੇ ਲਿਆ, ਜਾ ਵਧੀਆ ਚਿੱਟੀ ਚਾਹ ਬਣਾ ਕੇ ਲਿਆ, ਦੁੱਧ ਵਧੀਆ ਪਾ ਕੇ।
ਚੱਲ ਮੈਂ ਤੇਰੀ ਖਾਤਰ ਵਧੀਆ ਦੁੱਧ 'ਚ ਪੱਤੀ ਪਾ ਲੈਣੀ ਤੇਰੀ ਖਾਤਰ ਵੀ ਮੈਂ।
ਹਾਂ ਚੱਲ। ਹਾਂ ਦੁੱਧ ਮੇਰੇ ਹਾਂ
ਹਾਂ ਚਲੋ ਆਪੇ ਗੱਲ ਕਰਨਗੇ, ਮੈਂ ਲਿਆਉਣੀ ਦੁੱਧ 'ਚ ਪੱਤੀ ਪਾ ਕੇ। ਲੈ ਤੈਨੂੰ ਵਧੀਆ ਚਿੱਟੀ ਚਿੱਟੀ ਚਾਹ ਬਣਾ ਕੇ ਲਿਆ ਕੇ ਦਿੱਤੀ ਆ ਮੈਂ, ਪੀ ਲੈ।
ਵੇਖ ਹੁਣ ਆ ਆ ਚਾਹ ਨਾ ਉਹ ਜਿਹੜੇ ਖੇਤ ਭੇਜੀ ਸੀ, ਕਿੱਥੇ ਉਹ ਚਾਹ ਤੇ ਕਿੱਥੇ ਆ ਚਾਹ।
ਹਾਂ ਹਾਂ, ਤੇ ਮੈਂ ਤੈਨੂੰ ਇੱਕ ਗੱਲ ਦੱਸਾਂ, ਤੈਨੂੰ ਨਾ ਹਰਪ੍ਰੀਤ ਨਾ ਬਾਈ ਨੂੰ ਕਹੂਗੀ ਵੀ ਨੀਰਾ ਨੀ ਪਾਉਂਦੀ।
ਫੇਰ ਹਾਂ ਹੂੰ ਹੂੰ
ਮੈਂ ਤਾਂ ਤੇਰੇ ਕੋਲੇ ਦੱਸਦੀ ਆ, ਤੂੰ ਕਿਹੜਾ ਗੱਲ ਗਾਂਹ ਕਰਦਾ।
ਹੂੰ ਹੂੰ
ਮੈਂ ਤਾਂ ਚਲਾਕੀ ਖੇਡੀ ਐ, ਮੈਂ ਤਾਂ ਅੱਖਾਂ ਤੇ ਲਾ ਕੇ ਬਹਿ ਗਈ ਐਨਕਾਂ ਵੀ ਮੇਰੀਆਂ ਅੱਖਾਂ ਦੁਖਦੀਆਂ ਨੇ।
ਹਾਂ ਅੱਛਾ ਚੱਲ ਕੋਈ ਨਹੀਂ, ਮੇਰੀ ਗੱਲ
ਹਾਂ, ਤੇ ਤੂੰ ਨੀ ਆਈ ਕਹਿੰਦੀ ਜੇ ਤੈਨੂੰ ਪੁੱਛਿਆ ਤਾਂ ਚੱਲ ਕੋਈ ਨੀ ਦੁਖਦੀਆਂ ਹੋਣਗੀਆਂ, ਚਾਰ ਦਿਨ ਨੀਰਾ ਪਾ ਦੂਗੀ ਫਿਰ ਕੀ ਆ, ਆਪੇ ਪਾਈ ਜਾਣ ਦੇ ਨੀਰਾ ਉਹਨਾਂ ਨੂੰ।
ਚੱਲ
ਆਪਾਂ ਚਿੱਟੀ ਚਿੱਟੀ ਚਾਹ ਪੀਆ ਕਰਨਾ, ਤੈਨੂੰ ਮੈਂ ਚਿੱਟੀ ਚਿੱਟੀ ਚਾਹ ਬਣਾ ਕੇ ਦਿਆ ਕਰੂੰ, ਮੈਂ ਦੁੱਧ ਤੱਤਾ ਕਰਕੇ ਪੀਣੀ ਆ।
ਐਂ ਤਾਂ ਫਿਰ ਆਪਣੇ ਘਰ 'ਚ ਫਰਕ ਪੈ ਜਾਊਗਾ ਬਾਲੀ।
ਉਹ ਕੁਛ ਨੀ ਫਰਕ ਪੈਂਦਾ, ਆਪਾਂ ਨੂੰ ਬਥੇਰਾ ਮੁੱਛਦੇ ਆ ਉਹ ਦੋਨੇ ਜੀ, ਐਵੇਂ ਲੱਗਦੇ ਆ।
ਉਹ ਮੇਰੀ ਗੱਲ ਸੁਣ, ਖਾਣ ਪੀਣ 'ਚ ਨਾ ਦਰਿਆਤ ਕਰਿਆ ਕਰੋ, ਹੁਣ ਚਾਹੇ ਦਰਿਆਤ ਰੱਖਿਆ ਕਰੋ। ਜੋ ਚਾਹ ਚੂ ਖੇਤ ਭੇਜਣੀ ਹੈ ਨਾ, ਉਦੋਂ ਕੋਲੇ ਆਂਢੀ ਗੁਆਂਢੀ ਆ ਜਾਂਦਾ ਹੁੰਦਾ,
ਉਹ ਤਾਂ ਫਿਰ ਉਹੀ ਬਣਾਉਂਦੀ ਹੈ ਚਾਹ, ਉਹ ਬਾਹਲੀ ਫਰਕ ਕਰਦੀ ਆ।
ਫੇਰ ਹੁਣ ਉਹਦਾ ਮਾਨ ਤਾਨ ਕਰੂ ਨਾ ਉਹ।
ਹਾਂ, ਆਪੇ ਕਰੂਗੀ ਆਪ ਤਾਂ ਮੈਂ ਤੈਨੂੰ ਦੱਸ ਦੇਣਾ, ਆਪ ਤਾਂ ਪੀਂਦੀ ਆ ਥੋੜਾ ਜਿਹਾ ਵੱਧ ਦੁੱਧ ਪਾ ਕੇ, ਸੋਨੂੰ ਖੇਤ ਭੇਜ ਦਿੰਦੀ ਆ ਕਾਲੀ ਚਾਹ, ਤੇ ਮੇਰੇ ਦੁੱਧ ਤੇ ਲੱਗਦੀ ਆ ਵੀ ਇਹ ਦੁੱਧ ਕ ਪੀਂਦੀ ਆ।
ਹਾਂ, ਅਸੀਂ ਖੇਤ ਦੋਨਾਂ ਨੇ ਗੱਲਾਂ ਕਰੀਆਂ। ਹੂੰ ਚੱਲ ਚੰਗਾ ਫਿਰ, ਮੈਂ ਨੀਰੇ ਦੋ ਟੋਕਰੇ ਸਿੱਟਦਾ ਫਿਰ।
ਪਾਈ ਜਾਂਦੀ ਨੀਰਾ, ਪਾ ਦੂਗੀ ਆਪੇ, ਥੋੜਾ ਖੇਤ ਦਾ ਕੰਮ ਕਰ। ਪਾਈ ਜਾਂਦੀ ਆ, ਹਾਂ ਪਾਈ ਜਾਂਦੀ ਆ।
ਪਾਈ ਜਾਂਦੀ ਹੈ? ਫਿਰ ਮੈਂ ਚੱਲਦਾ ਤੇ ਬਾਹਰ ਨੂੰ।
ਹਾਂ, ਤੂੰ ਚੱਲ ਜਾ ਬਾਹਰ ਨੂੰ, ਆਪੇ ਪਾ ਲੂਗੀ ਨੀਰਾ। ਤੂੰ ਜ਼ਰੂਰੀ ਪੰਗੇ ਲੈਣਾ ਵਿੱਚ, ਟੋਕਰਾ ਚੱਕ ਕੇ ਭੱਜਿਆ ਫਿਰੇਗਾ, ਵਿੱਚ ਵੱਜਦਾ ਫਿਰੇਗਾ। ਆਪੇ ਪਾ ਲੂਗੀ ਨੀਰਾ, ਖਾਂਦੀ ਨੀ ਉਹ, ਬਥੇਰਾ ਖਾਂਦੀ ਹੈਗੀ। ਹਜੇ ਕਹਿੰਦੀ ਮੈਂ ਨੀਰਾ ਪਾਉਂਦੀ ਆ ਕਿ ਤੂੰ ਨੀ ਨੀਰਾ ਪਾਉਂਦੀ। ਆਪੇ ਪਾਊਗੀ ਨੀਰਾ, ਆਪਾਂ ਤਾਂ ਟਹਿਲ ਮਟੋਲਿਆ ਤੇ ਰਿਹਾ ਕਰ, ਆਪੇ ਪਾਊਗੀ ਨੀਰਾ, ਪਾ ਲੂਗੀ, ਸਾਂਭ ਲੂਗੀ ਪਸ਼ੂ ਡੰਗਰ।
ਲੈ ਧਨੀਆ ਜਿਹਾ ਬਲਾਈ ਸੋਹਣਾ ਹੋ ਰਿਹਾ ਹਰਾਰਾ, ਅੱਜ ਤਾਂ ਐਂ ਜਈ ਕਰਦਾ ਮੂੰਗੀ ਦੀ ਦਾਲ ਬਣਾ ਲਈਏ, ਤੋੜ ਕੇ ਲੈ ਜਾਨੀ ਆ।
ਉਹ ਹਰਪ੍ਰੀਤ, ਉਹ ਧਨੀਆ ਤੂੰ ਫੇਰੀ ਤੋੜੀ ਮੱਝਾਂ ਬੰਨਤੀਆਂ ਤੇ ਤੂੰ ਮੇਰੇ ਵਾਸਤੇ ਵਧੀਆ ਜੀ ਚਾਹ ਹੀ ਬਣਾ ਦੇ, ਚਾਹ ਪੀ ਲੈ ਘੁੱਟ।
ਹੈਂ ਹੈਂ ਚਾਹ ਤਾਂ ਚੱਲ ਮੈਂ ਬਣਾ ਦਨੀ ਆ, ਮੈਂ ਤਾਂ ਐਂ ਕਰਦੀ ਆ, ਦੋ ਕੱਪ ਦੁੱਧ ਦੇ ਰੱਖੇ ਸੀਗੇ ਜੱਗ 'ਚ, ਇੱਕ ਕੱਪ ਤਾਂ ਉਹ ਪੀ ਗਈ ਹੋਊਗੀ।
ਉਹ ਬਸ ਪਾਣੀ ਥੋੜਾ ਪਾਈ ਬਸ ਵਧੀਆ, ਭਾਵੇਂ ਨਾ ਕੱਪ ਤੋਂ ਅੱਧਾ ਬਣਾ ਦੇ, ਬਣਾਈ ਵਧੀਆ ਗੱਲ ਕਰ।
ਚੱਲ ਪਾ ਤਾਂ ਦੇਊਂਗੀ, ਉਹੀ ਗੱਲ, ਇੱਕ ਕੱਪ ਤਾਂ ਉਹ ਤੱਤਾ ਕਰਕੇ ਪੀ ਗਈ ਹੋਊ, ਇੱਕ ਕੱਪ ਹੀ ਰਿਹਾ ਹੋਊ। ਚੱਲ ਨਹੀਂ ਤੂੰ ਪੀ ਲੇਗਾ ਨਾ ਬਾਈ ਪੀ ਲੂਗਾ, ਬਾਈ ਵੀ ਨਾਲ ਹੀ ਆਇਆ ਵਿਚਾਰਾ।
ਚੱਲ ਠੀਕ ਹੈ।
ਬਣਾਵਾਂ ਫਿਰ?
ਉਹ ਮੇਰਾ ਤਾਂ ਫੋਨ ਪਿਆ ਸੀ ਉਧਰ, ਫੋਨ ਆਈ ਜਾਂਦਾ, ਮੈਂ ਤਾਂ ਫੋਨ ਦੇਖਦਾ ਕਿਹਦਾ ਆ ਗਿਆ।
ਜਾਂ ਫੋਨ ਦੇਖ ਲੈ, ਮੈਂ ਚਾਹ ਬਣਾਉਣੀ ਆ ਤੈਨੂੰ। ਲੈ ਹੁਣ ਉਹ ਕਹਿੰਦਾ ਮੈਨੂੰ ਚਾਹ 'ਚ ਦੁੱਧ ਪਾ ਕੇ ਦੇ। ਚੱਲ ਦੋ ਕੱਪ ਰੱਖੇ ਸੀ ਦੁੱਧ ਦੇ, ਉਹ ਪਾ ਲੈਣੀ ਆ, ਚਾਹ ਵਧੀਆ ਬਣਾ ਦੇਣੀ ਆ। ਤਾਂ ਨਾ ਐਂ ਕਰੀ ਜਾਂਦੇ ਆ ਕਾਲੀ ਚਾਹ ਕਾਲੀ ਚਾਹ ਸਾਰਾ ਦਿਨ ਬਸ। ਇਹ 'ਚ ਰੱਖਿਆ ਸੀ ਮੈਂ ਜੱਗ 'ਚ ਦੁੱਧ। ਬੂਮਾ ਮਰ ਜਾ, ਆ ਜੱਗ ਖਾਲੀ ਕਿਹਨੇ ਕਰਤਾ ਦੁੱਧ ਵਾਲਾ? ਨਾ ਮੈਂ ਤਾਂ ਇੰਨਾ ਦੁੱਧ ਰੱਖਿਆ ਸੀ। ਵਾਹ, ਆਹ ਦੇਖ ਲੈ, ਤੱਤੇ ਕਰ ਕਰ ਪੀ ਕੇ ਹਟੀ ਆ, ਕਰ ਕਰ ਮੈਨੂੰ ਤਾਂ ਲੱਗਦਾ ਦੋਨੇ ਕੱਪ ਹੀ ਚੜ ਗਈ। ਇੰਨਾ ਦੁੱਧ ਪੀ ਲੈਂਦਾ ਤੂੰ, ਇੱਕ ਕੱਪ ਦੁੱਧ ਦਾ ਪੀ ਲੈ, ਵੀ ਇੱਕ ਤਾਂ ਰੱਖ ਲੈਣੀ ਮੈਂ ਚਾਹ 'ਚ ਪਾ ਲਾਂਗੀ। ਉਸੇ ਨਾਲ ਕਰਦੀ ਆਂ ਗੱਲ, ਕਿੱਥੇ ਹੈਗੀ ਨੀ ਪਾਲੀ ਭੈਣੇ, ਇੱਧਰ ਆ ਬਾਹਰ।
ਕੀ ਹੈ ਭੈਣੇ?
ਨਾ ਕੀ ਗੱਲ ਭੈਣੇ, ਦੋ ਕੱਪ ਦੁੱਧ ਦੇ ਰੱਖੇ ਸੀ ਤੇ ਤੂੰ ਦੋਨੇ ਕੱਪ ਹੀ ਦੁੱਧ ਦੇ ਪੀ ਗਈ ਕੁੜੇ?
ਮੈਂ ਤਾਂ ਇੱਕੋ ਹੀ ਕੱਪ ਦੁੱਧ ਪੀਤਾ।
ਤੇ ਦੂਜਾ ਕਿੱਧਰ ਗਿਆ ਫਿਰ?
ਉਹ ਖੇਤੋਂ ਆਇਆ ਸੀ, ਉਹਨੇ ਚਾਹ ਮੰਗ ਲਈ, ਮੈਂ ਉਹਨੂੰ ਚਾਹ ਕਰਕੇ ਦੇਤੀ।
ਅੱਛਾ, ਤੇ ਫਿਰ ਚਾਹ ਕਿੱਥੇ ਗਈ? ਲੈ ਚਾਹ ਦੇ, ਤੇਰੇ ਬਾਈ ਨੇ ਪੀਣੀ ਹੈ।
ਮੈਂ ਤਾਂ ਉਸੇ ਜੋਗਰੀ ਕਰੀ ਸੀ ਚਾਹ, ਉਸੇ ਜੋਗਰੀ ਚ ਦੁੱਧ ਪਾਤਾ ਸਾਰਾ, ਜਿਹੜਾ ਇੰਨਾ ਭੋਰਾ ਤਾਂ ਦੁੱਧ ਸੀ ਜੱਗ ਚ, ਕਿੰਨਾ ਕੁ ਦੁੱਧ ਸੀ ਅੰਦਰ ਹੋਊਗਾ ਦੁੱਧ ਮੇਰਾ।
ਨਾ ਤੂੰ ਗੱਲਾਂ ਕਿਹੜੀਆਂ ਕਰਦੀ ਏ? ਜਿਹੜਾ ਦੁੱਧ ਸੀ ਚੱਕ ਕੇ ਤੂੰ ਜੱਗੇ ਨੂੰ ਪਾ ਕੇ ਪਿਆਤਾ, ਇੱਕ ਕੱਪ ਤੂੰ ਆਪ ਪੀ ਗਈ, ਤੇ ਹੁਣ ਮੈਂ ਤੇਰੇ ਬਾਈ ਨੂੰ ਚਾਹ ਕਿੱਥੋਂ ਕਰਕੇ ਦੇਵਾਂ?
ਤੂੰ ਤਾਂ ਹੀ ਲੱਗਦੀ ਹੈ ਸਾਡੇ ਤੋਂ ਹੁਣ ਜ਼ਿਆਦਾ ਥੋੜਾ ਜਿਹਾ।
ਮੈਂ ਕਿੱਥੇ ਲੱਗਦੀ ਆ? ਲੱਗਦੀ ਤਾਂ ਤੂੰ ਐ, ਛੱਡਦੀ ਤਾਂ ਤੂੰ ਨਹੀਂ ਕੁਛ। ਤੇਰੇ ਨਾਲ ਗੱਲ, ਦੋ ਕੱਪ ਸੀ ਦੋਨੇ ਤੂੰ ਪੀ ਗਈ, ਨਹੀਂ ਛੱਡਦੀ ਐ। ਹੁਣ ਤੂੰ ਕਹਿੰਦੀ ਜੱਗੇ ਨੂੰ ਬਣਾ ਕੇ ਦਿੱਤਾ।
ਬਾਹਰ ਨੀ ਮੈਥੋਂ ਬੋਲੀ ਦਾ, ਮੇਰੀਆਂ ਅੱਖਾਂ ਦੁਖੀਆਂ ਨੇ, ਤੈਨੂੰ ਦੱਸਿਆ ਤਾਂ ਸੀਗਾ ਮੈਂ। ਤੂੰ ਤਾਂ ਫਿਰ ਲੱਗਦੀ
ਚਲਾਕੀਆਂ ਕਰਦੀ ਮੇਰੀਆਂ ਅੱਖਾਂ ਨੂੰ ਕੁਛ ਨਹੀਂ ਆਇਆ। ਮੈਨੂੰ ਦੱਸਾਂ, ਮੈਂ ਤਾਂ ਇਹ ਲੱਗਦਾ ਵੀ ਜੱਗੇ ਦਾ ਤੂੰ ਐਵੇਂ ਬਹਾਨਾ ਲਾਉਣੀ ਆ ਬਾਈ ਦਾ ਵੀ ਉਹਨੂੰ ਤੱਤਾ ਕਰਕੇ ਦੇਤਾ, ਦੋਨੇ ਕੱਪ ਦੁੱਧ ਦੇ ਤੂੰ ਹੀ ਪੀ ਗਈ।
ਜਮਾ ਨੀ ਪੀਤੀ, ਪੁੱਛ ਲਈ ਉਹਨੂੰ ਆਏ ਨੂੰ, ਚਾਹ ਕਰਕੇ ਦਿੱਤੀ ਉਹਨੂੰ ਮੈਂ।
ਤੇ ਫਿਰ ਜੇ ਤੂੰ ਬਾਈ ਨੂੰ ਚਾਹ ਬਣਾਈ ਸੀ, ਫਿਰ ਤੂੰ ਦੋ ਕੱਪ ਬਣਾ ਲਈ ਚਾਹ ਦਾ। ਤੈਨੂੰ ਇਹ ਨਹੀਂ ਪਤਾ ਸੀ ਵੱਡਾ ਬਾਈ ਵੀ ਮੇਰੇ ਨਾਲੋਂ ਆਏ, ਉਹਨੂੰ ਵੀ ਚਾਹੀਦੀ ਹੈ।
ਤੇ ਹੈ ਹੀ ਨਹੀਂ ਸੀ ਘਰੇ, ਨਹੀਂ ਤੇ ਮੈਂ ਉਹਨੂੰ ਵੀ ਆਂਦੀ ਚਾਹ ਨਾਲ ਫੜਾਉਂਦੀ।
ਨਾ ਉਹ ਮੇਰੇ ਨਾਲ ਲੜਿਆ ਜਾ ਕੇ, ਮੈਨੂੰ ਇਹਦਾ ਕਿ ਕਾਲੀ ਚਾਹ ਦੇ ਦੇਣੀ ਆ।
ਪਤਾ ਨੀ ਕਿੱਧਰ ਸੀ।
ਮੈਂ ਕਿਹਾ ਮੈਂ ਕੀ ਕਰਾਂ, ਦੁੱਧ ਤਾਂ ਆਹੀ ਗੱਲ ਤੂੰ ਪੀ ਜਾਂਦੀ ਆ, ਮੈਂ ਕਿੱਥੋਂ ਗੋਰੀ ਚਾਹ ਕਰਕੇ ਦੇ ਦਿਆਂ?
ਫਿਰ ਜੇ ਚਾਹ ਤੂੰ ਕਰਦੀ ਆ, ਦੁੱਧ ਵੱਧ ਪਾ ਲਿਆ ਕਰ, ਕਿਉਂ ਕਾਲੀ ਕਰਦੀ ਆ, ਗੋਰੀ ਕਰ ਲਿਆ ਕਰ।
ਤੇ ਜੇ ਮੈਂ ਕਾਲੀ ਕਰਤੀ ਫਿਰ ਤੂੰ ਦੁੱਧ ਪਾ ਲੇਂਗੀ। ਤੂੰ ਤਾਂ ਕਹਿੰਦੀ ਮੇਰਾ ਕੱਪ ਤਾਂ ਇੱਕ ਦੁੱਧ ਦਾ ਚਾਹੀਦਾ ਹਾਜ਼ਰ।
ਦੁੱਧ ਤਾਂ ਫਿਰ ਇੰਨਾ ਹੈ, ਕੀ ਪਤਾ ਕਿੱਧਰ ਜਾਂਦਾ। ਮੈਂ ਤਾਂ ਦੋ ਕੱਪ ਦੁੱਧ ਹੀ ਪੀਣੀ ਸਾਰੇ ਦਿਨ ਚ, ਕੀ ਪਤਾ ਹੁਣ ਚਾਹ ਰਾਹੀਂ ਤੂੰ ਕਾਲੀ ਚਾਹ ਕਰਦੀ, ਕੀ ਕਾਹਤੋਂ ਕਰਦੀ ਐ, ਇੰਨੀ ਕੰਜੂਸੀ ਦੁੱਧ ਕਿੱਥੇ ਵਰਤਦੀ ਐ?
ਨਾ ਮੈਂ ਕਦੇ ਦੁੱਧ ਪੀਣੀ ਤੈਂ ਮੈਨੂੰ ਦੁੱਧ ਪੀਂਦੀ ਨੂੰ ਕਦੇ ਦੇਖਿਆ?
ਮੇਰੇ ਵੀ ਆਈ ਜਾਂਦੀ ਐ ਕੱਪ ਕੱਪ।
ਮੈਂ ਪੀ ਜਾਂਦੀ, ਮੈਂ ਤੇਰੇ ਸਾਹਮਣੇ ਉਹ ਦੇਖ ਲੈ ਕਾਲੀ ਚਾਹ ਪੀ ਕੇ ਗਈਆਂ ਜਾਏ ਜੀ, ਉਹਨਾਂ ਨੂੰ ਬਣਾ ਕੇ ਦਿੱਤੀ।
ਬਸ ਬਸ ਟਲ ਜਨੀ ਮਾੜਾ ਤੱਤਾ ਕਰਕੇ ਪੀਂਦੀ ਹੋਏਗੀ, ਜਾਣ ਕੇ ਤੇ ਮੈਨੂੰ ਕਹਿੰਦੀ ਸੀ ਮੈਂ ਪੀਂਦੀ ਨੀ।
ਮੈਂ ਜਿਹੜੀ ਚਾਹ ਪਈ ਸੀ ਫਿਰ ਫਿਰ ਤੂੰ ਬਾਈ ਨੂੰ ਉਹੀ ਫੜਾਉਂਦੀ, ਹੁਣ ਉਹ ਤਾਂ ਆਪ ਕਾਲੀ ਹੈ ਚਾਹ ਪਈ, ਮੈਂ ਉਹਨੂੰ ਕਾਲੀ ਕਿਉਂ ਫੜਾਵਾਂ?
ਤੇ ਉਹ ਚ ਦੁੱਧ ਪਾ ਦੇ ਹੋਰ, ਉਹ ਚ ਦੁੱਧ ਪਾ ਕੇ ਉਹਨੂੰ ਚਾਹ ਲੈ।
ਤੈਨੂੰ ਤਾਂ ਆਪ ਚਾਹੀਦਾ। ਕਿੱਥੋਂ ਪਾ ਦਿਆਂ ਦੁੱਧ? ਤਾਂ ਜਿਹੜੇ ਦੋ ਕੱਪ ਸੀ, ਦੋਨੇ ਕੱਪ ਤੂੰ ਚੜ ਗਈ, ਪਾ ਦੇ ਦੋ।
ਫਰਿੱਜ ਹੋਊਗਾ ਜਿਹੜੀ ਆਪਦੇ ਕਮਰੇ 'ਚ ਫਰਿੱਜ ਰੱਖੀ ਬੈਠੀ ਆ, ਫਰਿੱਜ 'ਚ ਰੱਖੀ ਬੈਠੀ ਹੋਊਗੀ ਦੁੱਧ ਬਥੇਰਾ ਚੋਰ ਸਾਂਭਦੀ।
ਫਰਿੱਜ 'ਚ ਜੇ ਦੁੱਧ ਹੁੰਦਾ ਫਿਰ ਮੈਂ ਪਾਈ ਨਾ ਦਿੰਦੀ, ਫਿਰ ਮੈਂ ਤੈਨੂੰ ਕਾਹਨੂੰ ਪੁੱਛਦੀ?
ਹਾਂ,
ਮੈਂ ਧਾਰ ਕੱਢਣ ਵੇਲੇ ਤੇਰੇ ਹੱਥ ਦੁਖਦੇ ਐ, ਸੰਨੀ ਪਾਉਣ ਵੇਲੇ ਤੇਰੀਆਂ ਅੱਖਾਂ ਮੱਚਦੀਆਂ।
ਧਾਰ ਕੱਢ ਕੇ ਮੈਨੂੰ ਕੱਢਣੀ ਨਹੀਂ ਆਉਂਦੀ।
ਹਾਂ,
ਨੀਰਾ ਮੈਂ ਪਾਉਂਦੀ ਹੁੰਦੀ ਸੀ, ਨੀਰਾ ਮੈਥੋਂ ਹੁਣ ਅੱਖਾਂ ਦੁਖਦੀਆਂ।
ਉਹ ਬਹਾਨੇ ਜੇ ਨਾ ਕਰਿਆ ਕਰ, ਮੈਂ ਤੈਨੂੰ ਦੱਸਿਆ ਕਰ, ਆ ਜਾ ਮੇਰੇ ਨਾਲ ਡਾਕਟਰ ਦੇ ਚੱਲ, ਆਪਾਂ ਚੈੱਕ ਕਰਾ ਕੇ ਆਈਏ ਅੱਖਾਂ ਵੀ ਅੱਖਾਂ ਨੂੰ ਹੋਇਆ ਕੀ ਹੈ।
ਅੱਛਾ ਤੇਰੇ ਨਾਲ ਜਾਊਂਗੀ, ਮੈਂ ਤੇ ਬੰਦੇ ਨਾਲ ਜਾਊਂਗੀ, ਤੇਰੇ ਨਾਲ ਕੋ ਜਾਊਂ ਅੱਖਾਂ
ਕੋਈ ਨੀ, ਬਾਈ ਨੂੰ ਆਇਆ ਨਾ, ਬਾਈ ਨੂੰ ਮੈਂ ਕਹੂੰ ਮੇਰੀਆਂ ਅੱਖਾਂ ਦਿਖਾ ਕੇ ਚਲਾਕੀਆਂ ਕਰਦੀ ਤੈਨੂੰ।
ਆਹ ਤੈਨੂੰ ਕੋਈ ਦਿਨ ਦਿਖਾ ਲਿਆਊਗਾ ਅੱਖਾਂ ਮੇਰੀਆਂ।
ਹਾਂ, ਚਲਾਕ ਬਾਲੀ ਆ ਗਈ ਵੱਡੀ ਇਹ।
ਚਲਾਕੋ ਤੂੰ ਆ ਚਲਾਕੋ ਵੱਡੀ।
ਮੈਂ ਕਿੱਥੇ ਚਲਾਕ? ਚਲਾਕ ਤਾਂ ਤੂੰ ਐ। ਦੋਨੇ ਕੱਪ ਪੀ ਕੇ ਦੁੱਧ ਦੇ ਸਿਰ ਲਾਤਾ ਹੁਣ ਜੱਗੇ ਦੇ ਕੇ, ਮੈਂ ਤਾਂ ਉਹਨੂੰ ਚਾਹ ਕਰਕੇ ਦੇਤੀ। ਜਾਣਦੀ ਆ ਮੈਂ ਤੈਨੂੰ, ਕੋਈ ਨੀ ਉਸੇ ਨੂੰ ਦੱਸਦੀ ਆ ਵੀ ਮੈਂ ਤੁਹਾਨੂੰ ਦੁੱਧ ਕਿੱਥੋਂ ਦੇਵਾਂ, ਦੁੱਧ ਤਾਂ ਉਹ ਪੀ ਗਈ ਪਾਲੀ ਚੱਕ ਕੇ ਸਾਰਾ। ਕਰ ਲੋ ਲੈ ਕੇ ਉਹਨੂੰ ਭਾਂਡਾ, ਜਿਵੇਂ ਕਹਿੰਦੇ ਹੁੰਦੇ ਆ, ਜਿਹੜਾ ਦੁੱਧ ਸੀ ਚੱਕ ਕੇ ਕੁਛ ਆਪ ਪੀ ਗਈ, ਕੁਛ ਕਹਿੰਦੀ ਮੈਂ ਜੱਗੇ ਨੂੰ ਚਾਹ ਕਰਕੇ ਦੇਤੀ। ਜੱਗੇ ਦਾ ਤਾਂ ਵੀ ਨਾਮ ਬਦਨਾਮ ਕਰੀ ਜਾਂਦੀ, ਆਪ ਹੀ ਪੀ ਗਈ ਸਾਰਾ ਦੁੱਧ ਇਹ।
ਹਰਪ੍ਰੀਤ ਚਾਹ ਬਣਾ ਕੇ ਨਹੀਂ ਦੇਈ, ਕੀ ਗੱਲ ਹੋ ਗਈ?
ਚਾਹ ਕਾਹਦੇ ਨਾਲ ਬਣਾ ਲਾਂ ਫਿਰ? ਫਿਰ ਜੇ ਕਹਿਨੀ ਆ ਫਿਰ ਗੁੱਸਾ ਲੱਗੂਗਾ। ਜੇ ਮੈਂ ਉਹਨੂੰ ਪੁੱਛਿਆ, ਕੁੜੇ ਮੈਂ ਦੋ ਕੱਪ ਦੁੱਧ ਦੇ ਰੱਖੇ ਸੀ ਤੇ ਇੱਕ ਕੱਪ ਪੀਤਾ, ਕਹਿੰਦੀ ਹੈ ਕਿ ਇੱਕ ਕੱਪ ਮੈਂ ਤੱਤਾ ਕਰਕੇ ਪੀ ਗਈ, ਇੱਕ ਕੱਪ ਦੀ ਮੈਂ ਜੱਗੇ ਨੂੰ ਚਾਹ ਬਣਾਤੀ।
ਨਾ ਕੀ ਗੱਲ? ਹਾਂ, ਅੱਛਾ, ਉਹ ਲੈ ਮੈਂ ਤਾਂ ਨੀਰਾ ਪਾਉਣ ਬਾਗਾ ਇਧਰ, ਉਹ ਜੱਗਾ ਮੇਰੇ ਨਾਲ ਹੀ ਆਇਆ ਸੀ ਬਾਈ, ਉਹ ਵੀ ਵਿਚਾਰਾ ਕਾਲੀ ਪਲੀ ਚਾਹ ਪੀ ਕੇ ਆਇਆ ਸੀ ਉਹੀ, ਫਿਰ ਉਹਨੂੰ ਚਾਹ ਬਣਾ ਕੇ ਦਿੱਤੀ ਉਹਨੂੰ ਮਤਲਬ ਹੈ।
ਹਾਂ ਹਾਂ, ਫਿਰ ਉਹਨੂੰ ਬਣਾ ਕੇ ਦੇਤੀ। ਫਿਰ ਮੈਂ ਕਿਹਾ ਜੇ ਤੂੰ ਜੱਗੇ ਵਾਸਤੇ ਬਣਾਈ ਸੀ, ਤੂੰ ਦੋ ਕੱਪ ਚਾਹ ਦੇ ਬਣਾ ਲੈਣੀ, ਇੱਕ ਤੇਰੇ ਬਾਈ ਨੂੰ ਬਣਾਉਣ ਦੀ, ਉਹ ਵੀ ਨਾਲ ਹੀ ਆਇਆ ਸੀ।
ਉਹ ਉਹ ਤਾਂ ਜਿਹੀ ਜੀ ਹੈਗੀ ਹੈਗੀ ਹੈ, ਉਹ ਮਾੜੀ ਮੋਟੀ ਗੱਲ ਸੋਚ ਜੱਗੀ ਸੋਚ ਲੈਂਦਾ, ਮੇਰੇ ਨਾਲੋਂ ਹੀ ਆਇਆ ਬਾਈ ਕੰਮ ਕਰਕੇ, ਮੈਨੂੰ ਚਾਹ ਘੁੱਟ ਕੇ ਦਿੰਦਾ
ਹਾਂ, ਹੁਣ ਮੈਨੂੰ ਕੀ ਪਤਾ ਹੈ ਜੱਗੇ ਨੂੰ ਦਿੱਤੀ ਹੈ ਜਾਂ ਨਾ ਦਿੱਤੀ ਹੈ, ਕੀ ਪਤਾ ਉਹੀ ਕਹਿੰਦੀ ਹੋਵੇ ਦੋਨੇ ਕੱਪ ਦੁੱਧ ਦੇ ਆਪ ਹੀ ਪੀ ਗਈ ਉਹ, ਤੇ ਜੱਗੇ ਨੂੰ ਪੁੱਛ ਕੇ ਪਤਾ ਲੱਗੂ।
ਨਾ। ਜਿਹੜਾ ਦੁੱਧ ਫਿਰ ਬਚਿਆ ਸੀ ਵੀ ਉਹਦਾ ਮਤਲਬ ਦੁਬਾਰੇ ਫੇਰ ਪੀ ਗਈ ਉਹ
ਉਹ ਇਕੱਠੀ ਪੀ ਗਈ, ਉਹ ਦੋ ਕੱਪ ਦੁੱਧ ਦੇ ਤੱਤੇ ਕਰ ਲਏ ਹੋਣਗੇ, ਹੋਰ ਕੀ। ਉਹ ਮਨ ਸੀਗਾ ਦੁੱਧ, ਦੋ ਕੱਪ ਮਸਾਂ ਰੱਖੇ ਸੀ ਬਾਅਦ ਚ ਬਚਾ ਕੇ। ਮੈਂ ਕਿਹਾ ਚੱਲ ਇੱਕ ਕੱਪ ਇਹ ਤੱਤਾ ਕਰ ਲੂਗੀ, ਇੱਕ ਐ ਨੀ ਪਤਾ ਕੋਈ ਦਾਲ ਸਬਜ਼ੀ ਚ ਪਾਉਣਾ ਪੈ ਜਾਂਦਾ ਜਾਂ ਮੈਂ ਕਿਹਾ ਕੋਈ ਚਾਹ ਪਾਣੀ ਕੋਈ ਬੰਦਾ ਆ ਜਾਂਦਾ ਭੈਣ ਭਾਈ ਹੈ, ਤੇ ਫਿਰ ਹੁਣ ਮੈਂ ਕੀ ਕਰਾਂ?
ਨਾ, ਇਹ ਜਮਾਂ ਹਲਕ ਹਲਕੀ ਗਈ ਹੈ। ਐਂ ਪੀਂਦੇ ਹੁੰਦੇ ਨੇ ਦੁੱਧ ਬਿੰਦੇ ਬਿੰਦੇ।
ਹੂੰ ਉਹੀ ਗੱਲ, ਕੋਈ ਸੱਸ ਸਹੁਰਾ ਹੋਵੇ, ਕੋਈ ਉਹਨੂੰ ਕਹਿ ਦਈਏ ਵੀ ਭਾਈ ਇਹਨੂੰ ਰੋਕੋ, ਇਹਨੂੰ ਮਾੜਾ ਮੋਟਾ ਕਹੋ, ਕਿਹਨੂੰ ਕਹੇ ਅਗਲਾ ਹੈ?
ਉਹ ਗੱਲ ਤਾਂ ਤੇਰੀ ਆ ਵੀ ਠੀਕ ਹੈ, ਉਹ ਜੇ ਕਹਿੰਦੇ ਆ,
ਹੂੰ ਵੱਡੀ ਹੁਣ ਮੈਂ ਆ, ਨਹੀਂ ਤਾਂ ਉਹੀ ਗੱਲ ਮੇਰੇ ਤੇ ਗੱਲ ਆਉਂਦੀ, ਫਿਰ ਅਗਲਾ ਐ ਕਹੂਗਾ ਦਰਾਣੀ ਨਾ ਕੱਟਦੀ ਨੀ ਲੜੀ ਜਾਂਦੀ ਏ।
ਉਹ ਮੇਰੀ ਗੱਲ ਸੁਣ ਲੈ ਹੁਣ, ਤੂੰ ਵੀ ਨਾ ਬੋਲੀ ਨਾ ਮੈਂ ਬੋਲਾਂ, ਪਤਾ ਨਹੀਂ ਮੂਹਰੋਂ ਕੀ ਬੋਲੂਗੀ। ਮੈਂ ਜੱਗੇ ਨੂੰ ਬਾਈ ਨੂੰ ਕਹੂੰਗਾ, ਉਹੀ ਆਪੇ ਉਹਨੂੰ ਸਮਝਾਊ।
ਤੂੰ ਜੱਗੇ ਨੂੰ ਪੁੱਛੀ ਤਾਂ ਸਹੀ ਵੀ ਬਾਈ ਤੇ ਚਾਹ ਪੀਤੀ ਸੀ?
ਲੈ ਹੁਣ ਮੈਂ ਪੁੱਛੂਗੀ ਉਹਨੂੰ, ਹੁਣ ਪੁੱਛੂ ਨਹੀਂ।
ਆਹੋ, ਗੱਲ ਕਰੀ ਬਾਈ ਨਾਲ ਤੂੰ।
ਲੈ ਉਹ ਤਾਂ ਆ ਕੇ ਦੁਬਾਰੇ ਵੀ ਚਾਹ ਪੀ ਗਿਆ, ਮੈਂ ਨੀਰਾ ਪਾਉਣ ਬਾਗਾ, ਚਾਹ ਮੈਨੂੰ ਫੇਰ ਨਹੀਂ ਮਿਲੀ।
ਆਪਾਂ ਤਾਂ ਉਹੀ ਗੱਲ ਪਸ਼ੂਆਂ ਦਾ ਕੰਮ ਕਰਦੇ ਰਹੇ ਨੇ, ਖੁਰ ਸਾਰਾ ਦਿਨ ਉੱਥੇ ਮੈਂ ਵਢਾਈ ਜਾਂਦੀ ਆ, ਕਦੇ ਉਹਨਾਂ ਨੂੰ ਨਮਾ ਲਾ, ਕਦੇ ਉਹਨਾਂ ਨੂੰ ਬੰਨ ਲਾ, ਕਦੇ ਉਹਨਾਂ ਨੂੰ ਨੀਰਾ ਪਾ ਲਾ, ਕਦੇ ਉਹਨਾਂ ਨੂੰ ਗੋਹਾ ਸਿੱਟਿਆ, ਕਦੇ ਫੇਰ ਆ ਕੇ ਇੱਧਰ ਕਰ ਲਾ। ਹਜੇ ਉਹ ਕੱਪੜੇ ਧੋਣ ਵਾਲੇ ਪਏ ਆ, ਭਾਂਡੇ ਮਾਂਜਣ ਵਾਲੇ ਪਏ ਆ।
ਤੇ ਜੇ ਜੇ ਨੀਰੇ ਨੂੰ ਕਿਹਾ ਸਰਦਾਰਨੀ ਨੂੰ, ਐਨਕਾਂ ਲਾਈ ਬੈਠੀ ਹੈ।
ਹਾਂ, ਹੋ ਬੈਠੀ ਐ ਅੰਦਰ ਵੜ ਗਈ ਹੋਣਾ, ਹੁਣ ਤਾਂ ਹੀ ਨਹੀਂ ਉੱਥੇ ਅੰਦਰ ਜਾ ਵੜੀ ਕਮਰੇ 'ਚ।
ਹਾਂ ਹਾਂ, ਆ ਮੈਂ ਦੇਖੀ ਸੀ ਕਾਲੀਆਂ ਐਨਕਾਂ ਜਾਂਦੀ ਸੀ ਇੱਧਰ, ਕਿਵੇਂ ਕਾਲੀਆਂ ਐਨਕਾਂ ਲਾਈ ਫਿਰਦੀ ਹੈ।
ਆਹੋ ਹਾਂ, ਤੈਨੂੰ ਨੀ ਪਤਾ ਉਹ ਫੈਸ਼ਨ ਕਰ ਕਰ ਤੁਰਦੀ ਐ।
ਹਾਂ ਆ ਤੇਰੇ ਵਾਲੀ ਗੱਲ ਹੈ, ਫੈਸ਼ਨ ਹੀ ਕਰਦੀ ਉਹ, ਕੀ ਪਤਾ ਉਹਦੀਆਂ ਅੱਖਾਂ ਦੁਖਦੀਆਂ ਕਿਵੇਂ ਕਰਦੀ ਐ।
ਫੈਸ਼ਨ, ਹਾਂ ਫੈਸ਼ਨਾਂ ਦੀ ਪੱਟੀ ਐ। ਆਹ ਦੁਖਦੀਆਂ ਆਈਆਂ ਤਾਂ ਹੀ ਤਾਂ ਉਹੀ ਗੱਲ, ਜਿਉਂ ਜਿਉਂ ਨਾ ਅੰਦਰ ਰਹਿੰਦੀ ਏ, ਨਾਲੇ ਬਾਹਰ ਨਹੀਂ ਨਿਕਲਦੀ, ਧੁੱਪੇ ਉਹਨੇ ਨਹੀਂ ਜਾਣਾ, ਨੀਰਾ ਉਹਨੇ ਨਹੀਂ ਪਾਉਣਾ, ਕੱਪੜੇ ਉਹਨੇ ਨਹੀਂ ਧੋਣੇ, ਭਾਂਡੇ ਉਹਨੇ ਨਹੀਂ ਮਾਂਜਣੇ, ਅੰਦਰ ਬੈਠੀ ਚਿੱਟੀ ਹੋਈ ਜਾਂਦੀ ਏ।
ਹਾਂ,
ਉਹ ਮੈਂ ਚਾਹ ਪੀ ਪੀ ਮੇਰਾ ਰੰਗ ਚਾਹ ਵਰਗਾ ਹੋ ਗਿਆ।
ਉਹ ਚੱਲ ਕੋਈ ਨਹੀਂ, ਰੰਗ ਨੂੰ ਤਾਂ ਕੀ ਪਾ ਕੇ ਖਾਣਾ ਹੁੰਦਾ ਹੈ, ਰੰਗ ਤਾਂ ਦੋ ਹੀ ਹੁੰਦੇ ਨੇ।
ਪਾ ਕੇ ਤਾਂ ਨਹੀਂ ਖਾਣਾ, ਉਹੀ ਤਾਂ ਮੈਂ ਕਹਿੰਨੀ ਆ, ਕੰਮ ਦੇਖ ਕੰਮ ਪਿਆਰਾ ਹੁੰਦਾ, ਚੰਮ ਨਹੀਂ ਜਿਵੇਂ ਕਹਿੰਦੇ ਹੁੰਦੇ ਪਿਆਰਾ ਹੁੰਦਾ।
ਹਾਂ, ਉਹ ਮੇਰੀ ਗੱਲ ਸੁਣ ਲੈ, ਉਹ ਇਹਦੀਆਂ ਗੱਲਾਂ ਇਹ ਕਿੰਨੇ ਕੁ ਦਿਨ ਚੱਲਣਗੀਆਂ?
ਇਹ ਤਾਂ ਉਹੀ ਗੱਲ, ਇਹਨੂੰ ਤਾਂ ਆਪਦਾ ਚੰਮ ਹੀ ਪਿਆਰਾ ਹੈ। ਹੂੰ।
ਉਹ ਜਦੋਂ ਅੱਡ ਹੋ ਗਏ ਨਾ, ਇਹ ਤਾਂ ਭੱਜੀ ਫਿਰੂ, ਸਾਰੇ ਕੰਮ ਕਰਨੇ ਪੈਣਗੇ ਇਹਨੂੰ।
ਫਿਰ ਮੈਂ ਕਿੰਨਾ ਕੁ ਚਿਰ ਕਹੀ ਜਾਊਂ ਮੂਹਰੇ, ਕਦੇ ਤਾਂ ਅੱਡ ਕਰਨੀ ਪਊਗੀ, ਸਾਰੀ ਉਮਰ ਤਾਂ ਹੁਣ ਰੱਖੀ ਨਹੀਂ ਰੱਖਦੇ।
ਕੋਈ ਕੋਈ ਗੱਲ ਨਹੀਂ,
ਜੇ ਕੋਈ ਉਹੀ ਗੱਲ ਵੱਡਾ ਬੰਦਾ ਹੋਵੇ ਵਿਚਾਲੇ ਬੈਠਾ, ਉਹਨੂੰ ਦੋਸ਼ ਦੇਈਏ, ਉਹਨੂੰ ਕਹੀਏ।
ਉਹ ਜਿੰਨਾ ਜਿੰਨਾ ਚਿਰ ਆਪਣੇ ਨਾ ਭਰਾ ਸਿੱਧਾ ਜੱਗਾ ਸਿੱਧਾ ਹੈ, ਉਹਨਾਂ ਚਿਰ ਨਹੀਂ ਪੱਡ ਹੁੰਦੇ। ਕੋਈ ਗੱਲ ਨਹੀਂ, ਛੋਟੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ।
ਜੱਗੇ ਨਾਲ ਭਾਵੇਂ ਤਾਂ ਤੂੰ ਕਰੀ ਗੱਲ, ਭਾਵੇਂ ਕਰਾਂ ਮੈਂ, ਵੀ ਬਾਈ ਗੱਲ ਦੱਸ ਵੀ ਦੁੱਧ ਦਾ ਕੱਪ ਤਾਂ ਪੀਤਾ ਜਾਂ ਨਾ ਪੀਤਾ। ਜੇ ਜੱਗੇ ਨੇ ਫਿਰ ਆ ਕੇ ਪੀਤੀ ਹੈ ਚਾਹ ਚੰਗੀ, ਫਿਰ ਜੱਗੇ ਦੀ ਗੱਲ ਮਾੜੀ ਹੈ। ਜੱਗੇ ਨੇ ਇਹ ਕਹਿਣਾ ਸੀ ਮੇਰਾ ਭਰਾ ਵੀ ਮੇਰੇ ਨਾਲ ਹੈ।
ਉਹ ਚੱਲ ਕੋਈ ਨਹੀਂ, ਉਹ ਵੀ ਮੇਰਾ ਭਰਾ ਹੈ, ਜੇ ਉਹਨੇ ਪੀ ਲਿਆ ਤਾਂ ਕੀ ਗੱਲ ਹੈ।
ਹਾਂ ਨਾ ਫਿਰ ਜੇ ਤੇਰਾ ਭਰਾ, ਤੂੰ ਵੀ ਤਾਂ ਉਹਦਾ ਭਰਾ ਹੈ, ਉਹ ਵੀ ਦੇਖਦਾ ਵੀ ਮੇਰਾ ਵੱਡਾ ਭਰਾ ਹੁਣ ਸਾਰੇ ਇੱਧਰ ਮੈਸਾਂ ਕੰਨੀ ਵਗ ਗਿਆ, ਉਹਨੂੰ ਵੀ ਮੈਂ ਘੁੱਟ ਚਾਹ ਦੀ ਰੱਖ ਦਿਆਂ।
ਉਹ ਉਹ ਨਿਆਣਾ ਹੈ, ਉਹਨੂੰ ਇਹਨਾਂ ਗੱਲਾਂ ਦਾ ਕਿੱਥੇ ਪਤਾ ਹੈ ਜੇ।
ਹਾਂ ਨਾਲੇ ਫਿਰ ਇਹਨੇ ਕਿਹੜਾ ਦੱਸਿਆ ਉਹ ਮੈਂ ਤੇਰੇ ਖਾਤਰ ਹੀ ਕਰੀਏ ਘੁੱਟ, ਕੀ ਪਤਾ ਉਹਨੂੰ ਆਇਆ ਹੋਵੇ ਵੀ ਅੰਦਰ ਪਈ ਹੂ, ਐਂ ਵੀ ਗਲਤ ਫਹਿਮੀ ਚ ਰਹੇ ਨਾ ਬੰਦਾ।
ਉਹ ਉਹ ਮੇਰੀ ਗੱਲ ਸੁਣ ਲੈ, ਉਹ ਕਾਹਲਣ ਆਇਆ ਸੀਗਾ, ਉਹਨੇ ਘੁੱਟ ਚਾਹ ਉਹਨੇ ਫੜ ਕੇ ਪੀ ਲਈ ਹੋਊ। ਉਹਨੇ ਵਿਚਾਰੇ ਨੇ ਕਿਹੜਾ ਇੰਨੀ ਗੱਲ ਸੋਚੀ ਹੋਈ ਲੰਮੀ ਚੌੜੀ, ਉਹਨੂੰ ਐ ਸੀ ਵੀ ਘੁੱਟ ਘੁੱਟ ਵੀ ਨੀ ਦੁੱਧ ਛੱਡਿਆ।
ਕੀ ਅੜਿਆ, ਮੈਂ ਤਾਂ ਸੱਚੀ ਜਮਾ ਤਪਾ ਰੱਖੀ ਐ ਇਹਨੇ, ਮੈਨੂੰ ਤਾਂ ਘਰੋਂ ਕੱਢਣ ਵਾਲਾ ਕਰ ਰੱਖਿਆ।
ਕੀ ਗੱਲ ਹੁਣ
ਕਦੇ ਕਦੇ ਤਾਂ ਮੇਰਾ ਜੀ ਅੱਕ ਜਾਂਦਾ, ਮੇਰਾ ਜੀ ਐਂ ਕਰਦਾ ਵੀ ਆਪਦਾ ਚੱਕਾਂ ਬਹਿ ਗਿਆ ਤੇ ਪੇਕੀ ਵਗ ਜਾ, ਦਸ ਦਿਨ ਲਾਇਆ ਮੈਂ ਆਪੇ ਕੰਮ ਕਰੇ।
ਤਪਾਉਣ ਵਾਲੀ ਤਪਾਉਣ ਵਾਲੀ ਗੱਲ ਹੀ ਹੈਗੀ।
ਹਾਂ ਫਿਰ ਮੈਂ ਆਖਿਆ ਸੀ ਵੀ ਜੇ ਭਾਈ ਤੇਰੀਆਂ ਅੱਖਾਂ ਦੁਖਦੀਆਂ, ਆ ਜਾ ਚੱਲ ਡਾਕਟਰ ਦੇ ਚੱਲੀਏ, ਆਪਾਂ ਦਿਖਾ ਕੇ ਆਈਏ।
ਚੱਲ
ਕਹਿੰਦੀ ਮੈਂ ਕਿ ਤੇਰੇ ਨਾਲ ਜਾਵਾਂ, ਕਹਿੰਦੀ ਮੈਂ ਤਾਂ ਉਹਦੇ ਬੰਦੇ ਨਾਲ ਜਾਊਂਗੀ।
ਆਹੋ ਆਹੋ, ਅੱਖਾਂ ਦੁਖਦੀਆਂ ਉਹ ਜੇ ਦੁਖਦੀਆਂ ਤਾਂ ਜਾਊ।
ਪਤਾ ਹੀ ਹੈ ਹੁਣ ਜੱਗੇ ਨਾਲ ਜਾ ਕੇ ਜੱਗੇ ਨੂੰ ਤੁਰੀ ਜਾਂਦੀ ਰਾਹ 'ਚ ਡਰਾ ਦੂਗੀ ਵੀ ਜੇ ਸੱਚ ਬੋਲੇ ਜਾਣਦਾ।
ਉਹ ਬਸ ਮੈਂ ਤੇਰੀ ਗੱਲ ਸਮਝ ਗਿਆ ਹੁਣ ਤਾਂ ਸਾਰੀ, ਮੈਨੂੰ ਗੱਲ ਦਾ ਪਤਾ ਲੱਗ ਗਿਆ।
ਹੂੰ ਜੇ ਉਹਦੀਆਂ ਮੈਂ ਤੈਨੂੰ ਦੱਸਾਂ, ਜੇ ਪਾਲੀ ਦੀਆਂ ਅੱਖਾਂ ਦੁਖਦੀਆਂ ਹੁੰਦੀਆਂ ਨਾ, ਮੇਰੇ ਨਾਲ ਇਹ ਕਹਿੰਦੀ ਚੱਲ ਭੈਣੇ ਦਿਖਾ ਕੇ ਆਈਏ। ਉਹ ਆਪਣਾ ਕਿੱਡਾ ਸਿਆਣਾ ਡਾਕਟਰ ਜਿਹੜਾ ਸੱਥ ਚ ਆਇਆ, ਮੈਂ ਉਸੇ ਕੋਲ ਹੀ ਲੈ ਕੇ ਜਾਂਦੀ।
ਉਹ ਨੀਰਾ ਪਾਉਣ ਦੀ ਮਾਰੀ ਕਰਦੀ ਸੀ ਉਹ, ਕਿਹੜੀਆਂ ਦੁਖਦੀਆਂ ਸੀ ਉਹਦੀਆਂ ਅੱਖਾਂ। ਚੱਲ ਛੱਡ ਪਰੇ ਇਹਨਾਂ ਗੱਲਾਂ ਨੂੰ।
ਛੱਡਣੀ ਆ ਹੁਣ ਤਾਂ ਗੱਲਾਂ, ਹੋਰ ਕਿੰਨਾ ਕੁ ਚਿਰ ਕਰੀ ਜਾਵਾਂਗੇ।
ਹਾਂ,
ਮੈਂ ਦੇਖ ਸਬਜ਼ੀ ਚੀਰਦੀ ਆਂ ਜਾ ਕੇ, ਮੈਂ ਗੱਲ ਤਾਂ ਉਹਦੇ ਨਾਲ ਜ਼ਰੂਰ ਕਰੂੰਗੀ ਦੁਬਾਰਾ।
ਕਰ ਲਈ ਕਰ ਲਈ ਗੱਲ, ਐਵੇਂ ਕਲੇਸ਼ ਨਾ ਵਧਾ ਲਈ। ਇਹਦਾ ਮਾੜੀਆਂ ਮੋਟੀਆਂ ਪਰਿਵਾਰ 'ਚ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇਗੀਆਂ।